ਉਹ ਅਸੀਂ ਮੁੰਡੇ ਨੂੰ ਛਡਾਉਣ ਲੱਗੇ ਆਪਣੇ ਨੌਜਵਾਨ ਨੂੰ ਵੀ ਛਡਾ ਦਈਏ।
ਠੀਕ ਹੈ।
ਉਹ ਉਦੋਂ ਬਰੈਸਟ ਮਾਰ ਗਿਆ ਸੀ, ਚੱਕ ਕੇ ਛਿਲਕਦੇ ਕੱਢ ਲਿਆ ਉਹ ਮੁੰਡਾ। ਥੱਲੇ ਲਪੇਟ ਚ ਲੈ ਲਿਆ, ਡਿੱਗ ਪਿਆ ਸੀ, ਮੁੰਡੇ ਦੇ ਪੈਰ ਫਸ ਗਈ, ਤਾਰ ਤੂਰ ਫਸ ਗਈ ਕੋਈ, ਥੱਲੇ ਡਿੱਗ ਪਿਆ।
ਅੱਛਾ ਜੀ।
ਉਹਨੂੰ ਪੁਲਿਸ ਵਾਲੇ ਕੁੱਟਣ ਬਣ ਗਏ, ਅਸੀਂ ਲੱਗਿਆ, ਫਿਰ ਉਹ ਮੇਰੇ ਅੱਖ ਤੇ ਗੋਲਾ ਮਾਰ ਗਏ।
ਬਾਪੂ, ਇਹ ਅੱਖ ਤੋਂ ਦਿਖਦਾ ਹੈਗਾ?
ਕੁਛ ਨਹੀਂ ਦਿਖਦਾ ਖਾਸ ਕੋਈ।
ਅੱਛਾ, ਦਿਖਦਾ ਨਹੀਂਗਾ।
ਘੱਟ ਮਾੜਾ ਮੋਟੀ ਚਮਕ ਜੀ ਹੈ। ਬਾਬੇ ਨਾਨਕ ਦੇ ਗੁਰਪੁਰਬ ਤੇ ਨੇ ਸਾਡੀਆਂ ਮੰਗਾਂ ਮਨਜ਼ੂਰ ਕਰੀਆਂ ਤੀਆਂ। ਇਹ ਫਿਰ ਥੁੱਕ ਕੇ ਚੱਟਣ ਵਾਲੀ ਗੱਲ ਕਰਦੇ ਨੇ ਮੋਦੀ ਨੇ।
ਬਾਪੂ ਜੀ ਬੈਠੇ ਨੇ, ਇਹ ਉਹ ਬਾਪੂ ਜੀ ਨੇ ਜਿਨ੍ਹਾਂ ਤੇ ਬਾਰਡਰ ਤੇ ਦੂਜੀ ਫੋਰਸ ਵੱਲੋਂ ਚਲਾਏ ਗਏ ਗੋਲਿਆਂ ਦਾ ਅਸਰ ਹੋਇਆ। ਬਾਪੂ ਜੀ, ਤੁਹਾਡੇ ਗੋਲਾ ਵੱਜਿਆ ਸੀ?
ਹਾਂਜੀ।
ਕਿੰਨਾ ਕੁ ਨੁਕਸਾਨ ਹੋਇਆ ਸੀ?
ਆਹ ਦੇਖ ਲਓ, ਤੁਹਾਡੇ ਸਾਹਮਣੇ ਨੁਕਸਾਨ ਤਾਂ।
ਇਹ ਤਾਂ ਪੂਰੀ ਅੱਖ ਦਾ ਨੁਕਸਾਨ ਹੋਇਆ ਪਿਆ।
ਹਾਂ, ਨੁਕਸਾਨ।
ਕਿੱਥੋਂ ਦਵਾਈ ਦਵਾਈ ਕਿੱਥੋਂ ਲਈ ਆ ਜੀ?
ਦਵਾਈ ਤਾਂ ਹਲੇ ਘਰੇ ਗਏ ਨਹੀਂ, ਆਈਂ ਲਈ ਆ ਲੋਕਲੇ, ਜੋ ਉਰੇ ਮੁੰਡਿਆਂ ਨੇ ਲਿਆਤੀ ਵੀ ਆਹ ਕਰ ਲਓ, ਆਹ ਕਰ ਲਓ ਕੋਲ।
ਅੱਛਾ ਜੀ।
ਸੋਜੀ ਬਹੁਤ ਹੋ ਗਈ, ਸੋਜੀ ਉਤਰ ਗਈ ਹੁਣ।
ਕੀ ਕੀ ਉਸ ਸਮੇਂ ਦਾ ਹਾਲਾਤ ਕੀ ਸੀ ਬਾਰਡਰ ਦੇ ਜਦੋਂ ਤੁਹਾਡੇ ਨਾਲ ਇਹ ਹਾਦਸਾ ਵਾਪਰਿਆ?
ਹਾਦਸਾ ਕੀ ਵਾਪਰਿਆ, ਜਿਹੜਾ ਨੌਜਵਾਨ ਮੁੰਡਾ ਸਾਡਾ ਵੀਰ ਕਿਸੇ ਪਿੰਡ ਦਾ, ਸਾਡੇ ਆਪਣੀ ਜਥੇਬੰਦੀ ਸਿੱਧੂਪੁਰ ਦਾ, ਉਹ ਜਦੋਂ ਅੱਗੇ ਨੂੰ ਵਧਿਆ, ਇੱਧਰਲੇ ਪਾਸੇ ਹੋ ਗਈ ਪੁਲਿਸ ਵੀ ਇਹਨਾਂ ਨੂੰ ਘੇਰੀ, ਉਹਨਾਂ ਪੰਜਾਬ ਚ ਆ ਵੜੀ ਨਾ।
ਅੱਛਾ ਜੀ, ਪੁਲਿਸ ਪੰਜਾਬ ਚ ਆ ਕੇ ਮਾਰਿਆ?
ਹਾਂ, ਪੰਜਾਬ ਚ ਉਹਨਾਂ ਨੇ। ਉਹ ਅਸੀਂ ਮੁੰਡੇ ਨੂੰ ਛਡਾਉਣ ਲੱਗੇ ਆਪਣੇ ਨੌਜਵਾਨ ਨੂੰ ਵੀ ਛਡਾ ਦਈਏ।
ਠੀਕ ਹੈ।
ਉਹ ਉਦੋਂ ਬਰੈਸਟ ਮਾਰ ਗਿਆ ਸੀ, ਚੱਕ ਕੇ ਛਿਲਕਦੇ ਕੱਢ ਲਿਆ ਉਹ ਮੁੰਡਾ। ਥੱਲੇ ਲਪੇਟ ਚ ਲੈ ਲਿਆ, ਡਿੱਗ ਪਿਆ ਸੀ, ਮੁੰਡੇ ਦੇ ਪੈਰ ਫਸ ਗਈ, ਤਾਰ ਤੂਰ ਫਸ ਗਈ ਕੋਈ, ਥੱਲੇ ਡਿੱਗ ਪਿਆ।
ਅੱਛਾ ਜੀ।
ਉਹਨੂੰ ਪੁਲਿਸ ਵਾਲੇ ਕੁੱਟਣ ਬਣ ਗਏ, ਅਸੀਂ ਲੱਗਿਆ, ਫਿਰ ਉਹ ਮੇਰੇ ਅੱਖ ਤੇ ਗੋਲਾ ਮਾਰ ਗਏ।
ਠੀਕ ਹੈ ਜੀ। ਨਹੀਂ, ਤੁਸੀਂ ਹਰਿਆਣੇ 'ਚ ਹਜੇ ਵੜੇ ਹੀ ਨਹੀਂ ਸੀ, ਪੰਜਾਬ ਉਧਰਲੀ ਹਰਿਆਣੇ ਦੀ ਪੁਲਿਸ ਪੰਜਾਬ ਦੇ ਵਿੱਚ ਆ ਕੇ ਹਮਲਾ ਕੀਤਾ।
ਟਰਾਲੀਆਂ ਉਰੇ ਹੋ ਗਈਆਂ ਨਾ, ਜਦੋਂ ਗਾਹਾਂ ਨੂੰ ਵਧੇ, ਉਹ ਮੂਹਰੇ ਪਹਿਲੇ ਮੂਹਰੇ ਆ ਗਏ, ਬਾਰਡਰ ਤੋਂ ਉਰਾਂ ਆ ਗਏ।
ਠੀਕ ਹੈ ਜੀ।
ਹਾਂ, ਇਹ ਹੋਈ ਸੀ ਗੱਲ।
ਬਾਪੂ ਜੀ, ਕੋਈ ਆਪਣੇ ਪੰਜਾਬ ਪੁਲਿਸ ਵੱਲੋਂ ਜਾਂ ਪ੍ਰਸ਼ਾਸਨ ਵੱਲੋਂ ਕੋਈ ਗੱਲਬਾਤ ਰੱਖੀ ਗਈ ਵੀ ਜਿਹੜਾ ਹਰਿਆਣੇ ਦੀ ਪੁਲਿਸ ਨੇ ਆ ਕੇ ਪੰਜਾਬ 'ਚ ਹਮਲਾ ਕੀਤਾ?
ਹਾਂ, ਉਹ ਇਹ ਤਾਂ ਰਲੀਆਂ ਮਿਲੀਆਂ ਸਰਕਾਰਾਂ ਹੁੰਦੀਆਂ ਨੇ। ਉਹ ਕਹਿੰਦਾ ਭਗਵੰਤ ਮਾਨ ਆ ਵੀ ਪੰਜਾਬ 'ਚ ਆ ਕੇ ਤੁਸੀਂ ਕੋਈ ਗੋਲੇ ਚਲਾਉਂਦੇ ਹੋ। ਇਹ ਤਾਂ ਇਹਨਾਂ ਦੀ ਉਹੀ ਹੁੰਦੀ ਹੈ, ਇੱਕ ਰਲੀ ਮਿਲੀ ਹੁੰਦੀ ਹੈ, ਇਹ ਤਾਂ ਸਰਕਾਰਾਂ ਸਾਰੀਆਂ ਹੀ ਹੁੰਦੀਆਂ ਨੇ।
ਕੀ ਲੱਗਦਾ ਕਿ ਹੁਣ ਦਿੱਲੀ ਨੂੰ ਜਿਹੜੇ ਚਾਲੇ ਪਾਉਣੇ ਆ, ਕਾਹਦੀ ਉਡੀਕ ਕਰ ਰਹੇ ਆ?
ਉਡੀਕ ਤਾਂ ਸਾਡੀ ਜਥੇਬੰਦੀ ਦਾ ਜੋ ਮੀਟਿੰਗ ਹੈ 5 ਵਜੇ ਤੋਂ 11 ਵਜੇ ਤੱਕ, ਜਿਵੇਂ ਸਾਡੇ ਆਗੂ ਕਹਿਣਗੇ ਉਵੇਂ ਕਰਾਂਗੇ।
ਠੀਕ ਹੈ।
ਹਾਂ।
11 ਤੋਂ 5 ਦੀ ਮੀਟਿੰਗ ਸੀਗੀ?
ਹਾਂ, ਹੁਣ ਕਰਨਗੇ ਜੇ ਚੱਲੂਗੀ।
ਚੱਲੂਗੀ ਹਜੇ, ਸ਼ਾਮ ਨੂੰ 5 ਵਜੇ ਮੀਟਿੰਗ ਆ।
ਮੀਟਿੰਗ ਕਹਿੰਦੇ ਨੇ 5 ਵਜੇ ਤੋਂ 11 ਵਜੇ ਤੱਕ।
ਠੀਕ ਹੈ ਜੀ।
ਹਾਂ।
ਕੀ ਲੱਗਦਾ ਉਹਦਾ ਕੋਈ ਸਿੱਟਾ ਨਿਕਲੂ, ਕਿਉਂਕਿ ਇਦੋਂ ਪਹਿਲਾਂ ਵੀ ਦੋ ਤਿੰਨ ਮੀਟਿੰਗਾਂ ਹੋ ਚੁੱਕੀਆਂ?
ਦੇਖੋ, ਸਾਨੂੰ ਤਾਂ ਨਹੀਂ ਕੋਈ ਲੱਗਦਾ ਵੀ ਖਾਸ ਸਿੱਟਾ ਨਿਕਲੂ, ਬਾਕੀ ਪਤਾ ਲੱਗ ਜੂਗਾ। ਸਰਕਾਰਾਂ ਲਾਰੇ ਲਾਈਆਂ ਨੇ ਹਾਲੇ ਵੀ ਐਂ ਕਰ ਲਓ, ਐਂ ਕਰ।
ਕਿਉਂਕਿ ਸਰਕਾਰਾਂ ਦੀ ਰਣਨੀਤੀ ਤਾਂ ਇਹ ਹੈ ਕਿ ਇੱਥੋਂ ਹੀ ਤੁਸੀਂ ਆਪਦੇ ਘਰਾਂ ਨੂੰ ਵਾਪਸ ਹੋ ਜਾਓ। ਕੀ ਲੱਗਦਾ ਕਿ ਇੱਥੋਂ ਹੀ ਵਾਪਸ ਹੋਣ ਤੇ ਗੱਲ ਨਿਬੜ ਜੂ ਨਾ, ਕਿਉਂਕਿ ਪਿਛਲੀ ਵਾਰੀ 13 ਮਹੀਨੇ ਬਹਿਣਾ ਪੈ ਗਿਆ ਸੀ।
ਇਹ ਐਂ ਤਾਂ ਜੇ ਸਾਨੂੰ ਕਿੰਨੇ ਟਾਈਮ ਲੱਗ ਜੇ ਬੈਠਾਂਗੇ, ਪਰ ਜੇ ਸਾਡਾ ਅਸੀਂ ਮੁੜ ਜਾਂਗੇ, ਸਾਨੂੰ ਕੋਈ ਦੇਊ, ਸਾਡੇ MSP ਦੇ ਦਊਗੀ, ਕਰਜ਼ੇ ਮੁਕਤ ਕਰ ਦਊਗੀ, ਜਿੰਨਾ ਮੰਗ ਹੈ ਸਾਡੀ ਸਾਨੂੰ ਪੂਰੀ ਦੇ ਦਊ ਕਿਸਾਨ ਮਜ਼ਦੂਰ ਨੂੰ, ਅਸੀਂ ਮੁੜ ਜਾਂਗੇ। ਉਹ ਸਾਡਾ ਕਿਹੜਾ ਕੋਈ ਚਾਅ ਹੈ ਉਰੇ ਆਉਣ ਨੂੰ? ਦੱਸੋ ਵੀ ਕਰਨਾ ਤਾਂ ਹੁਣ ਅਸੀਂ ਆਰਾਮ ਤੇ ਬੁੜਿਆਂ ਦਾ, 70 ਸਾਲ ਦੇ ਬੁੜੇ ਅਸੀਂ, ਨੌਜਵਾਨ ਸਾਡੇ ਕੰਮ ਛੱਡੀ ਫਿਰਦੇ ਨੇ, ਟਰੈਕਟਰ ਸਾਡੇ ਆ ਖੜੇ ਨੇ। ਜਿਹੜਾ ਅੰਦਰ ਟਰੈਕਟਰ ਨੂੰ ਖੜਾਉਂਦਾ ਵੀ ਮੇਰੇ ਟਰੈਕਟਰ ਦੇ ਚੂਹਾ
ਕਣਕਾਂ ਪੱਕਣੀਆਂ ਵਾਲੀਆਂ ਨੇ ਹੁਣ, ਹਨਾ?
ਮੂਹਰੇ ਸੀਜ਼ਨ ਚੱਲ ਰਿਹਾ ਹੈ। ਜਿਹੜਾ ਹੁਣ ਕਿਸਾਨ ਦਾ ਪੁੱਤ ਟਰੈਕਟਰ ਖੜਨ ਲਈ ਖੜਾ ਹੋਏ 8 ਲੱਖ ਰੁਪਏ ਦਾ, ਉਹ ਕਰ ਕਹਿੰਦਾ ਵੀ ਮੇਰਾ ਬਾਹਰ ਖੜੇ, ਅੰਦਰ ਖੜਾ ਲਿਆ ਉਹਨੂੰ, ਸੰਗਾ ਕੇ ਅੰਦਰ ਖੜਦਾ ਹੈ। ਹੁਣ ਐ ਫਿਰਦੇ ਨੇ ਟਰੈਕਟਰਾਂ ਦੇ ਉੱਤੇ ਘੱਟੇ ਪੈਂਦੇ। ਬਾਕੀ ਅਸੀਂ ਸੜਕਾਂ ਦੇ ਬਿਨਾਂ ਸਾਨੂੰ ਚਾਅ ਨਹੀਂ ਹੈਗਾ ਇਹ।
ਸਹੀ ਗੱਲ ਆ, ਕਿਹਦਾ ਜੀ ਕਰਦਾ ਠੰਡ 'ਚ ਐ ਪੈਣ ਨੂੰ?
ਹਾਂ, ਕੜਾਕੇ ਠੰਡ ਚੱਲਦੀ ਹੈ।
ਬਾਪੂ, ਇਹ ਅੱਖ ਤੋਂ ਦਿਖਦਾ ਹੈਗਾ?
ਕੁਛ ਨਹੀਂ ਦਿਖਦਾ ਖਾਸ ਕੋਈ।
ਅੱਛਾ, ਦਿਖਦਾ ਨਹੀਂਗਾ।
ਘੱਟ ਮਾੜਾ ਮੋਟੀ ਚਮਕ ਜੀ ਹੈ।
ਠੀਕ ਹੈ। ਹੁਣ ਤੁਸੀਂ ਹਸਪਤਾਲ 'ਚ ਚੈੱਕਅਪ ਜ਼ਰੂਰ ਕਰਾਉਣਾ ਸੀਗਾ ਇਸ ਦਾ, ਕੀ ਹੋ ਸਕਦਾ, ਕੀ ਗੱਲਬਾਤ ਹੁੰਦੀ?
ਉਹ ਆਏ ਦੇਖਾਂਗੇ ਹੁਣ ਜਿਵੇਂ ਹੋਊ ਕੋਈ, ਐ ਹੋ ਗਿਆ ਵੀ ਅਸੀਂ ਉਰੋਂ ਨਾ ਜਾਈਏ ਕਿਤੇ, ਦੇਖੀ ਜਾਊ, ਚਾਹੇ ਜਾਨ ਵੀ ਲੱਗ ਜੇ।
ਠੀਕ ਹੈ।
ਹਾਂ।
ਪਰਵਾਹ ਨਹੀਂ ਜਾਣ ਦੀ?
ਨਾ, ਕੋਈ ਪਰਵਾਹ ਨਹੀਂ।
ਘਰ ਵਿੱਚ ਫਿਕਰ ਕਰਦੇ ਹੋਣਗੇ ਜਦੋਂ ਤੁਸੀਂ ਦੱਸਿਆ ਹੋਣਾ ਕਿ ਆਹ ਗੱਲ ਹੋ ਗਈ।
ਹਾਂ, ਉਰੇ ਆ ਗਿਆ ਸੀ ਮੇਰਾ ਕਾਕਾ ਵੀ ਆ ਗਿਆ ਸੀ, ਬੇਟਾ ਆ ਗਿਆ ਸੀ ਉਰੇ, ਮੇਰਾ ਪੋਤਾ ਵੀ ਆ ਗਿਆ ਸੀ। ਐਂ ਆ ਗਏ ਮਿਲ ਜਾਂਦੇ। ਹਾਂ।
ਕਿਵੇਂ ਬਾਪੂ?
ਇਹਦੇ ਭਾਈ ਨੂੰ ਦੱਸਿਆ ਨੀ ਮੈਂ ਗੱਲ।
ਅੱਛਾ, ਘਰੇ ਗੱਲ ਦੱਸਤੀ ਸੀ ਤੁਸੀਂ?
ਉਹਦਾ ਸਾਰੇ ਉਰੇ ਭਾਈ ਵੀ ਆ ਗਏ, ਭਤੀਜਾ, ਸਾਰੇ ਆਉਂਦੇ ਨੇ।
ਠੀਕ ਹੈ ਜੀ।
ਮੇਰਾ ਭਤੀਜਾ ਵੀ ਆ ਗਿਆ ਉਰੇ, ਭਾਈ ਵੀ ਆ ਗਿਆ ਸੀ, ਸਾਰੇ ਆਉਂਦੇ ਨੇ ਉਰੇ।
ਉਹ ਬਾਕੀ ਤੁਸੀਂ ਇਹ ਕਹਿਣਾ ਚਾਹੁੰਦੇ ਵੀ ਕੁਝ ਵੀ ਹੋ ਜਾਏ ਅਸੀਂ ਇੱਥੇ ਡਟੇ ਰਵਾਂਗੇ?
ਡਟੇ ਰਹਾਂਗੇ, ਡਟ ਕੇ ਐਨ ਪੂਰੇ ਡਟਾਂਗੇ।
ਠੀਕ ਹੈ। ਬਾਪੂ, ਕੀ ਲੱਗਦਾ ਕਿ ਹੁਣ ਕਿੰਨਾ ਕੁ ਸਮਾਂ ਹੋਰ ਉਡੀਕਣਾ ਪੈਣਾ, ਕਿਉਂਕਿ ਸਰਕਾਰ ਤੇ ਜਦੋਂ ਵੀ ਗੱਲ ਹੁੰਦੀ ਆ ਉਦੋਂ ਇਸੇ ਟਾਲ ਮਟੋਲੇ ਕਰ ਦਿੰਦੀ ਆ।
ਦੇਖੋ, ਜਦੋਂ ਵੀ ਦਿੱਲੀ ਦੀ ਤਖਤ ਦੀ ਸਰਕਾਰ ਆ ਦਿੱਲੀ ਦੀ, ਇਹ ਤਾਂ ਧੁਰੋਂ ਲਾ ਕੇ ਘਾਣ ਕਰਦੀ ਆਈ ਹੈ, ਸਾਡੇ ਬਜ਼ੁਰਗਾਂ ਦੇ ਵੀ ਧੁਰੋਂ ਲਾ ਕੇ ਘਾਣ ਕਰਦੀ ਆਈ ਹੈ।
ਹਾਂ।
ਇਹ ਤਾਂ ਚੰਗਾ ਨਹੀਂ ਚਾਹੁੰਦੀ, ਇਹ ਤਾਂ ਸੱਚ ਹੀ ਕਰਦੀਆਂ ਰਹੇ ਨੇ ਕਿਸਾਨਾਂ ਦੇ ਉੱਤੇ, ਕਿਸਾਨ ਮਜ਼ਦੂਰ ਦੇ ਉੱਤੇ। ਇਹ ਤਾਂ ਮਾੜਾ ਹੀ ਸਮਝਦੇ, ਸਾਨੂੰ ਕੋਈ ਹੱਕ ਨਹੀਂ ਮਿਲਦੇ ਆਪਦੇ।
ਹਰਿਆਣੇ ਨੂੰ ਖਤਰਾ ਸੀ ਕੋਈ ਜੀ? ਕਿਉਂਕਿ ਤੁਸੀਂ ਜਾ ਰਹੇ ਸੀ, ਕੋਈ ਹਰਿਆਣੇ ਨੂੰ ਵੀ ਕਰਨਾ ਸੀ ਕੁਝ?
ਹਰਿਆਣੇ ਦਾ ਖਤਰਾ ਨਹੀਂ, ਹੁਣ ਖੱਟਰ ਦੀ ਆ ਰਹੀ ਦੀ, ਬੀਜੇਪੀ ਦੀ ਸਰਕਾਰ ਹੈ ਹਰਿਆਣਾ ਚ, ਸੈਂਟਰ 'ਚ, ਇਹਨਾਂ ਦਾ ਫਿਰ ਰੋਕਾਂ ਲਾਉਣੀ ਤੇ ਨਾ। ਇਹ ਗੱਲ ਚਾਹੁੰਦਾ ਖੱਟਰ ਵੀ ਵੜ ਜਾਣਾ। ਇਹ ਤਾਂ ਮੋਦੀ ਦੇ ਉੱਤੇ ਚੱਲਦੇ ਨੇ ਡੋਰ, ਜਿਵੇਂ ਮੋਦੀ ਪਤੰਗ ਡੋਰ ਖਿੱਚ ਲੂ ਵੀ ਚੱਲਣਗੇ ਤਾਂ।
ਠੀਕ ਹੈ। ਹਾਂ। ਵੀ ਮੋਦੀ ਦੇ ਇਸ਼ਾਰਿਆਂ ਤੇ ਆ।
ਮੋਦੀ, ਸਾਰੀ ਸਰਕਾਰ ਇਹ ਮੋਦੀ ਦੀ ਇਸ਼ਾਰਿਆਂ ਤੇ ਇਹ।
ਬਸ ਮੇਨ ਮੁੱਦਾ ਤੇ ਇਹੀ ਹੈ ਕਿ ਸਾਡੀਆਂ ਮੰਗਾਂ ਮੰਨੀਆਂ ਜਾਣ।
ਮੰਗਾਂ ਦੇ ਦੇਣ, ਸਾਨੂੰ ਕੀ ਲੋੜ ਹੈ? ਅਸੀਂ ਜੇ ਸਾਡੀਆਂ ਮੰਗਾਂ ਘਰੇ ਬੈਠੇ ਦੇ ਦਿੰਦੇ, ਸਾਨੂੰ ਉਰੇ ਆਉਣ ਦੀ ਵੀ ਲੋੜ ਨਹੀਂ।
ਮੰਗਾਂ ਪਿਛਲੀ ਵਾਰ ਮੰਨ ਤਾਂ ਲਈਆਂ ਸੀ।
ਮੰਨ ਤਾਂ ਲਈਆਂ ਦੀ, ਫਿਰ ਉਹ ਜਿਵੇਂ ਫਿਰ ਕਰਤੀ।
ਲਾਗੂ ਨਹੀਂ ਕੀਤੀਆਂ।
ਲਾਗੂ ਨਹੀਂ ਕਰੀਆਂ।
ਹੁਣ ਜਿੰਨਾ ਚਿਰ ਲਾਗੂ ਨਹੀਂ ਹੁੰਦੀਆਂ, ਓਨਾ ਟਾਈਮ ਬੈਠੇ ਰਹੋਗੇ?
ਹਾਂ, ਬੈਠੇ ਰਹਾਂਗੇ। ਉਦੋਂ ਕਹਿੰਦਾ ਸੀ, ਕਹਿੰਦਾ ਮੇਰੀ ਬੁੱਧੀ 'ਚ ਫਰਕ ਪੈ ਗਿਆ, ਭਗਤੀ 'ਚ ਫਰਕ ਪਿਆ, ਮਸਤ ਕਿਸਾਨ ਗੱਲ ਸਮਝ ਨਹੀਂ ਸਕਿਆ।
ਹਾਂ।
ਬਾਬੇ ਨਾਨਕ ਦੇ ਗੁਰਪੁਰਬ ਤੇ ਨੇ ਸਾਡੀਆਂ ਮੰਗਾਂ ਮਨਜ਼ੂਰ ਕਰੀਆਂ ਤੀਆਂ। ਇਹ ਫਿਰ ਥੁੱਕ ਕੇ ਚੱਟਣ ਵਾਲੀ ਗੱਲ ਕਰਦਾ ਨੇ ਮੋਦੀ ਨੇ।
ਅੱਛਾ ਜੀ।
ਥੁੱਕ ਕੇ ਫਿਰ ਚੱਟਦਾ ਨਾ ਹੁਣ ਇਹ।
ਫਿਰ ਹੁਣ ਮੰਨ ਕਿਉਂ ਨਹੀਂ ਰਿਹਾ, ਚੱਕਰ ਕੀ ਲੱਗਦਾ?
ਦੇਖੋ, ਇਹ ਤਾਂ ਹੁਣ ਉਹਨੂੰ ਪਤਾ ਹੋਣਾ।
ਉਹਨਾਂ ਮੰਗਾਂ 'ਚ ਕੀ ਨੁਕਸਾਨ ਆ ਸਰਕਾਰ ਦਾ?
ਸਰਕਾਰ ਦਾ ਕੋਈ ਨੁਕਸਾਨ ਨਹੀਂ, ਇਹ ਤਾਂ ਅਡਵਾਨੀ
ਅਡਾਨੀ।
ਅਡਾਨੀ ਦੇ ਸਿਰ ਤੇ, ਇਸ਼ਾਰਿਆਂ ਤੇ ਉਹਨਾਂ ਦੀ ਸਰਕਾਰ ਹੈ। ਇਹ ਤਾਂ ਇੱਕ ਡਰਾਈਵਰ ਹੈ ਗੱਡੀ ਦਾ, ਉਹੀ ਕਹਿਣਗੇ ਵੀ ਜਿੱਧਰ ਮੋੜਦਾ ਉਧਰ ਹੀ ਮੋੜਨੀ ਨੇ। ਇਹ ਤਾਂ ਵਪਾਰੀਆਂ ਦੀ ਸਰਕਾਰ ਹੈ।
ਮੋਦੀ ਦੇ ਵੱਸ ਦੀ ਗੱਲ ਨਹੀਂ ਤੁਹਾਡੇ ਹਿਸਾਬ ਨਾਲ?
ਨਾ, ਸਾਡੇ ਹਿਸਾਬ ਨਾਲ ਨਹੀਂ, ਉਹ ਮੋੜਦੇ ਨੇ, ਉਹਨਾਂ ਨੇ ਇਹਦਾ ਗਲ ਫੜ ਕੇ, ਸਰਕਾਰ ਉਹ ਬਣਾਉਂਦੇ ਨੇ ਇਹਨਾਂ ਨੂੰ ਅਰਬਾਂ ਰੁਪਈਆ ਲਾ ਕੇ।
ਠੀਕ ਹੈ ਜੀ।
ਅਡਵਾਨੀ ਤੋਂ ਸਰਕਾਰ ਬਣੀ ਹੋਈ ਨਾ ਇਹ। ਪਹਿਲੀਆਂ ਸਰਕਾਰਾਂ ਮੈਨੂੰ ਥੋੜੀ ਬਰੀਕ ਨਾਲ ਚੱਲਦੀ ਹੈ ਤਾਂ ਉਹ ਵੀ ਤੀਆਂ। ਇਹਨਾਂ ਨੂੰ ਐ ਹੋ ਗਿਆ ਵੀ ਆਪਾਂ ਇਹਨੂੰ ਖਿੱਚ ਲਈਏ ਵੀ ਇਹ ਛੇਤੀ ਬਰੀਕੀ ਨਾਲ ਚੱਲੂਗਾ, ਉਹ ਕੀੜੀ ਦੀ ਚਾਲ ਚੱਲਦੇ ਤੇ ਇਹ ਥੋੜੀ
ਜੇ ਬਾਪੂ ਮਹੀਨਾ ਕੁ ਪਹਿਲਾਂ ਹੀ ਹੋਰ ਬਹਿ ਜਾਂਦੇ, ਸ਼ਾਇਦ ਦੂਰੀ ਯਾਰ ਨਾ ਬਹਿਣਾ ਪੈਂਦਾ।
ਉਦੋਂ ਚਲੋ ਤੁਹਾਨੂੰ ਪਤਾ ਹੀ ਹੈ, ਸਾਥੋਂ ਗੱਲਾਂ ਨਾ ਪੁੱਛੋ, ਕੋਈ ਹੋਰ ਗੱਲਬਾਤ ਬਾਤ ਜਾਂਦੇ। ਉਹਦੇ ਜਿਹੜੇ ਕੁਛ ਵਿੱਚੋਂ ਬੰਦੇ ਤੇ ਸਾਰੇ ਬੰਦੇ ਰਲਨੀਤੀ ਦੇ ਨਹੀਂ ਸਾਫ਼ ਹੁੰਦੇ। ਕਈ ਬੰਦੇ
ਲੱਗਦਾ ਤਾਂ ਨਹੀਂ ਵੀ ਹੁਣ ਫੇਰ ਸਿਆਸਤ ਹੋਊਗੀ ਪਹਿਲਾਂ ਵਾਂਗੂ ਮੋਰਚੇ ਤੇ?
ਨਾ, ਹੁਣ ਸਾਡੇ ਲੀਡਰ ਤਾਂ ਕਹਿੰਦੇ ਨੇ ਵੀ ਕੋਈ ਸਿਆਸਤ ਨਹੀਂ ਹੁੰਦੀ।
ਠੀਕ ਹੈ।
ਉਹ ਪਹਿਲੇ ਹੀ
ਕਹਿੰਦੇ ਤਾਂ ਪਹਿਲਾਂ ਵੀ ਸੀ, ਪਰ ਪਹਿਲਾਂ ਵੀ ਸਿਆਸਤ ਕਰਕੇ।
ਉਹ ਬੰਦਿਆਂ ਨੂੰ ਜਿਹੜੇ ਮੂਹਰੇ ਲਾਏ ਤੇ ਉਹਨਾਂ ਨੂੰ ਹੁਣ ਪਿੱਛੇ ਹੀ ਕਰਤਾ ਜਨਤਾ ਨੇ। ਹਾਂ, ਐਂ ਗੱਲ ਆ।
ਹੁਣ ਨਹੀਂ ਹੋਊਗਾ?
ਨਾ, ਹੁਣ ਨਹੀਂ ਹੋਊਗਾ।
ਸ਼ੁਕਰੀਆ ਬਾਪੂ ਜੀ, ਧੰਨਵਾਦ। ਉਮੀਦ ਕਰਦਾ ਕਿ ਠੀਕ ਠਾਕ ਰਹੋ, ਆਪਦੀ ਅੱਖ ਦਾ ਇਲਾਜ ਜ਼ਰੂਰ ਕਰਾਇਓ ਜੀ।
ਪਰਮਾਤਮਾ ਨੂੰ ਪਤਾ ਹੈ। ਜਿਵੇਂ ਪਰਮਾਤਮਾ ਨੇ ਕਰਨਾ, ਘਰੇ ਬੈਠੇ ਹੀ ਮਰ ਸਕਦੇ ਆ। ਉਰੇ ਮਰ ਜਾਣਗੇ, ਸਾਡਾ ਕੋਈ ਮਾੜਾ ਮੋਟਾ ਨਾਂ ਪੈ ਜਾਊਗਾ। ਜੇ ਹੁਣ ਅਸੀਂ ਉਰੋਂ ਹੱਲ ਕੇ ਵਗੇ ਤਾਂ ਕਹਿਣਗੇ ਸਾਡੇ ਆ ਨਸਲਾਂ ਉਹ ਡਰ ਕੇ ਭੱਜ ਗਏ, ਲੰਗਰ ਛਕਣਾ ਸੀ, ਦੁੱਧ ਪਿੰਡਾਂ 'ਚ ਪਹੁੰਚਾਉਂਦੇ, ਬਹੁਤ ਪਹੁੰਚਾਉਂਦੇ, ਖੀਰਾਂ ਪਹੁੰਚਾਉਂਦੇ ਉਹਨੂੰ।
ਡਰ ਕੇ ਭੱਜ ਗਏ।
ਹੈਂ, ਵੀ ਖੀਰਾਂ ਖਾ ਖਾ ਮੁੜੇ ਤਾਂ ਦੁੱਧ ਪੀ ਕੇ ਮੁੜੇ, ਦਹੀਂਆਂ ਖਾ ਕੇ ਮੁੜੇ। ਫਿਰ ਐਂ ਅਸੀਂ ਜਾਂਦੇ ਨਹੀਂ ਹੈਗੇ।
ਜੀ, ਸ਼ੁਕਰੀਆ ਬਾਪੂ ਜੀ, ਮਿਹਰਬਾਨੀ। ਸੋ ਗੱਲਬਾਤ ਕੀਤੀ ਬਾਪੂ ਜੀ ਹੋਰਾਂ ਦੇ ਨਾਲ ਜੋ ਇਸ ਸਮੇਂ ਮੋਰਚੇ ਤੇ ਮੌਜੂਦ ਨੇ। ਮੋਰਚੇ ਦੀ ਪਲ ਪਲ ਦੀ ਖਬਰ ਤੁਹਾਡੇ ਨਾਲ ਸਾਂਝੀ ਕਰਦੇ ਹਾਂ। ਜੁੜੇ ਰਹੋ Safar Television ਦੇ ਨਾਲ। ਕੈਮਰਾਮੈਨ ਹਰੀਪਾਲ ਵਿੱਕੀ ਦੇ ਨਾਲ ਪਰਮਜੀਤ ਸਿੰਘ।